ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਨਵਾਂ ਤੁਹਾਡਾ ਸਵਾਗਤ ਕਰਨ ਲੱਗੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਲੱਤਾਂ ਦੇ ਵਿੱਚ ਸੁੰਨਾਪਣ ਹੈ, ਤੁਹਾਡੀਆਂ ਲੱਤਾਂ ਦੇ ਵਿੱਚ ਕੀੜੀਆਂ ਚੱਲਦੀਆਂ ਨੇ, ਤੁਹਾਨੂੰ ਲੱਤਾਂ ਭਾਰੀਆਂ ਭਾਰੀਆਂ ਲੱਗਦੀਆਂ ਨੇ, ਤਾਂ ਆਪਾਂ ਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਅੱਜ ਆਪਾਂ ਤੁਹਾਨੂੰ ਦੋ ਐਸੀਆਂ ਚੀਜ਼ਾਂ ਜਾਂ ਦੋ ਡਰਿੰਕ ਬਣਾ ਕੇ ਤੁਹਾਨੂੰ ਦਿਖਾਵਾਂਗੇ ਲਾਈਵ। ਅਗਰ ਤੁਸੀਂ ਉਹ ਪੀਓਗੇ, ਤੁਹਾਡੀਆਂ ਲੱਤਾਂ ਦੇ ਵਿੱਚ ਜਿਹੜਾ ਖੂਨ ਦਾ ਸੰਚਾਰ ਹੈ ਉਹ ਵੀ ਵਧੇਗਾ, ਤੁਹਾਡੀਆਂ ਲੱਤਾਂ ਜੋ ਪੋਲੀਨਿਊਰੋਪੈਥੀ ਜਾਂ ਡਾਇਬਟਿਕ ਨਿਊਰੋਪੈਥੀ ਕਰਕੇ ਤੁਹਾਡੀਆਂ ਨਸਾਂ ਬੰਦ ਹੋਣ ਲੱਗ ਗਈਆਂ ਨੇ, ਉਹ ਵੀ ਦੁਬਾਰਾ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਇਹੀ ਉਹ ਚੀਜ਼ਾਂ ਨੇ ਜਿਹੜੀਆਂ ਸ਼ੂਗਰ ਦੇ ਪੇਸ਼ੈਂਟਸ ਨੂੰ ਦੱਸੀਆਂ ਜਾਂਦੀਆਂ ਨੇ ਔਰ ਜਿਨ੍ਹਾਂ ਦੀ ਜਾਂ ਨਿਊਰੋਪੈਥੀ ਹੋ ਜਾਂਦੀ ਆ ਜਾਂ ਜਿਨ੍ਹਾਂ ਦੀ ਨਰਵਸ ਬਲੌਕੇਜ ਹੋ ਜਾਂਦੀ ਹੈ, ਉਹਨਾਂ ਨੂੰ ਵੀ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਸੋ ਅਗਰ ਇਹ ਚੀਜ਼ਾਂ ਤੁਸੀਂ ਸ਼ੁਰੂ ਕਰਨੀਆਂ ਨੇ ਤਾਂ ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਦੇਖਿਓ, ਔਰ ਅਗਰ ਤੁਸੀਂ ਇਹ ਚੀਜ਼ਾਂ ਸ਼ੁਰੂ ਕਰ ਦਿੱਤੀਆਂ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਪਹਿਲਾ ਡਰਿੰਕ ਬਣਾਉਣ ਲੱਗੇ ਆ, ਇਸ ਦੇ ਲਈ ਆਪਾਂ ਨੂੰ ਚਾਹੀਦਾ ਹੈ ਇੱਕ ਦੁੱਧ ਦਾ ਗਲਾਸ ਚਾਹੀਦਾ ਹੈ। ਇਹਦੇ ਵਿੱਚ ਕੀ ਕੀ ਪਾਵਾਂਗੇ ਆਪਾਂ? ਪਾਵਾਂਗੇ ਇਹਦੇ ਵਿੱਚ ਪਾਵਾਂਗੇ ਹਲਦੀ ਪਾਵਾਂਗੇ, ਔਰ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾਉਣੀ ਆ, ਕਾਲੀ ਮਿਰਚ ਪਾਵਾਂਗੇ। ਸੋ ਬਣਾਉਣ ਲੱਗੇ ਆ, ਪਹਿਲਾ ਡਰਿੰਕ ਹੈ ਇਹ। ਦੇਖੋ ਆਪਣੇ ਕੋਲੇ ਪਹਿਲਾਂ ਹੀ ਆਪਾਂ ਦੋ ਟੌਫੀਏ ਤਿਆਰ ਰੱਖੇ ਆ, ਵੀ ਇਹ ਨਾ ਹੋਵੇ ਵੀ ਵੀਡੀਓ ਕਰਕੇ ਆਪਾਂ ਨੂੰ ਵਾਰ-ਵਾਰ ਧੋਣਾ ਪਵੇ। ਆਪਾਂ ਪਹਿਲਾਂ ਤਾਂ ਗੈਸ ਔਨ ਕਰ ਲਿਆ, ਆਜੋ ਗੈਸ ਔਨ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਦੁੱਧ ਪਾਵਾਂਗੇ। ਹਜੇ ਤਾਂ ਇਹ ਬਿਲਕੁਲ ਫਰਿੱਜ ਚੋਂ ਹੀ ਕੱਢਿਆ ਹੋਇਆ ਦੁੱਧ ਹੈ। ਪਹਿਲਾਂ ਇਸ ਨੂੰ ਆਪਾਂ ਗਰਮ ਕਰਦੇ ਹਾਂ, ਫਿਰ ਜਦੋਂ ਇਹ ਗਰਮ ਹੋ ਗਿਆ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਇੱਕ ਚੁਟਕੀ ਹਲਦੀ ਦੀ, ਇੱਕ ਚੁਟਕੀ ਕਾਲੀ ਮਿਰਚ ਦੀ। ਸੋ ਗਰਮ ਹੋ ਰਿਹਾ, ਓਨਾ ਟਾਈਮ ਆਪਾਂ ਇੰਤਜ਼ਾਰ ਕਰਦੇ ਹਾਂ। ਦੁੱਧ ਆ ਆਪਾਂ ਉਹ ਕੋਸਾ ਜਿਹਾ ਕਰ ਲਿਆ, ਬਾਹਲਾ ਇਸ ਨੂੰ ਆਪਾਂ ਬੋਇਲ ਨਹੀਂ ਕਰਨਾ, ਉਬਾਲੀ ਨਹੀਂ ਦੇਣੀ ਦੁੱਧ ਨੂੰ। ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਹਲਦੀ। ਵੈਸੇ ਤਾਂ ਇੱਕ ਚਮਚਾ ਪਾਉਣਾ ਚਾਹੀਦਾ, ਪਰ ਆਪਾਂ ਅੱਧਾ ਚਮਚ ਆਪਾਂ ਹਲਦੀ ਪਾਵਾਂਗੇ। ਔਰ ਇਸ ਦੇ ਵਿੱਚ ਆਪਾਂ ਜਿਹੜੀ ਕਾਲੀ ਮਿਰਚ ਪਾਉਣੀ ਹੈ ਉਹ ਆਪਾਂ ਬਸ ਇੰਨੀ ਕੁ ਪਾਉਣੀ ਹੈ, ਚੁਟਕੀ। ਦੇਖੋ ਇੰਨੀ ਕੁ ਪਾਉਣੀ ਹੈ ਆਪਾਂ ਕਾਲੀ ਮਿਰਚ। ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਤੀ।
Then ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਅਗਰ ਤੁਹਾਨੂੰ ਇਹ ਟੇਸਟ ਵਧੀਆ ਨਹੀਂ ਲੱਗਦਾ ਤਾਂ ਇਸ ਦੇ ਵਿੱਚ ਤੁਸੀਂ ਸ਼ਹਿਦ ਪਾ ਸਕਦੇ ਹੋ ਜਾਂ ਫਿਰ ਥੋੜ੍ਹਾ ਜਿਹਾ ਗੁੜ ਪਾ ਸਕਦੇ ਹੋ, ਖੰਡ ਨਾ ਪਾਇਓ। ਔਰ ਇਸ ਨੂੰ ਤੁਸੀਂ 1-2 ਸੈਕਿੰਡ ਹੋਰ ਗਰਮ ਕਰਕੇ ਔਰ ਉਬਾਲੀ ਨਹੀਂ ਦੇਣੀ, ਬੋਇਲ ਨਹੀਂ ਕਰਨਾ, ਇਸ ਨੂੰ ਬੰਦ ਕਰ ਦੇਣਾ। ਔਰ ਇਹ ਤੁਹਾਡਾ ਹੋ ਗਿਆ ਪਹਿਲਾ ਡਰਿੰਕ ਤਿਆਰ ਹੋ ਗਿਆ। ਇਸ ਨੂੰ ਤੁਸੀਂ ਦਿਨ ਦੇ ਵਿੱਚ ਸਵੇਰੇ ਸਵੇਰੇ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਪੀਣਾ ਹੈ। ਇਹ ਹੋ ਗਿਆ ਤੁਹਾਡਾ ਹਲਦੀ ਵਾਲਾ ਤੇ ਕਾਲੀ ਮਿਰਚ ਵਾਲਾ ਦੁੱਧ। ਅਗਰ ਤੁਸੀਂ ਇਹ ਪੀਓਗੇ, ਤੁਹਾਡੀਆਂ ਜਿਹੜੀਆਂ ਨਸਾਂ ਬਲੌਕ ਨੇ ਉਹ ਬਹੁਤ ਜਲਦੀ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ। ਔਰ ਉਸ ਤੋਂ ਬਾਅਦ ਜਿਹੜਾ ਆਪਾਂ ਦੂਸਰਾ ਡਰਿੰਕ ਬਣਾਉਣਾ ਹੈ, ਉਸ ਦੇ ਲਈ ਆਪਾਂ ਨੂੰ ਕੀ ਕੁਛ ਚਾਹੀਦਾ ਹੈ? ਆਪਾਂ ਨੂੰ ਉਹਦੇ ਲਈ ਚਾਹੀਦਾ ਇੱਕ ਪਾਣੀ ਦਾ ਗਲਾਸ। ਜਿੰਨਾ ਟਾਈਮ ਇਹ ਪਾਣੀ ਦਾ ਗਲਾਸ ਇਸ ਦੇ ਵਿੱਚ ਪਾ ਲਿਆ ਆਪਾਂ, ਗਰਮ ਹੋਏਗਾ, ਓਨਾ ਟਾਈਮ ਆਪਾਂ ਜਿਹੜਾ ਹਲਦੀ ਵਾਲਾ ਦੁੱਧ ਬਣਾਇਆ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਵੀ ਉਸਦਾ ਟੇਸਟ ਕਿੱਦਾਂ ਦਾ ਬਣ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਇਹ ਕੋਸਾ ਕੋਸਾ ਪੀਤਾ ਜਾਣਾ ਹੀ ਆ। ਬਹੁਤ ਵਧੀਆ ਟੇਸਟ ਆ, ਤੁਹਾਡੇ ਸਾਹਮਣੇ ਹੀ ਪੀ ਜਾਣਾ ਆਪਾਂ। ਇਹ ਨਹੀਂ ਆ ਵੀ ਵੀਡੀਓ ਬਣਾਉਣ ਦੀ ਖਾਤਰ ਆਪਾਂ ਇਹ ਕੀਤਾ, ਤੁਹਾਡੇ ਸਾਹਮਣੇ ਹੀ ਪੀ ਜਾਣਾ। ਜਿਹੜੀ ਕਾਲੀ ਮਿਰਚ ਆ ਉਹ ਮਾੜੀ ਜਿਹੀ ਗਲੇ 'ਚ ਅਟਕਦੀ ਹੈ, ਪਰ ਬਾਕੀ ਦੁੱਧ ਟੇਸਟੀ ਆ। ਅਗਰ ਜਿਵੇਂ ਅਸੀਂ ਇਹਦੇ ਵਿੱਚ ਨਾ ਸ਼ਹਿਦ ਪਾਇਆ, ਅਗਰ ਤੁਹਾਨੂੰ ਲੱਗਦਾ ਵੀ ਮਿੱਠਾ ਘੱਟ ਹੈ, ਤੁਸੀਂ ਇਸ ਦੇ ਵਿੱਚ ਸ਼ਹਿਦ ਪਾ ਸਕਦੇ ਹੋ। ਤੁਸੀਂ ਦੇਖੋ ਜਿਹੜਾ ਦੂਸਰਾ ਡਰਿੰਕ ਹੈ, ਇਹ ਪਾਣੀ ਆਪਣਾ ਉਬਲ ਕੇ ਰੈਡੀ ਹੋਣ ਵਾਲਾ, ਓਨਾ ਟਾਈਮ ਇਹਦੇ ਵਿੱਚ ਆਪਾਂ ਪਾਵਾਂਗੇ ਅਦਰਕ। ਇੱਕ ਜਾਣਕਾਰੀ ਹੋਰ ਦੇ ਦਈਏ, ਜਿਹੜੀ ਹਲਦੀ ਹੈ, ਹਲਦੀ ਦੇ ਵਿੱਚ ਕਰਕਿਊਮਿਨ ਹੁੰਦੇ ਨੇ, ਉਹ ਐਂਟੀਆਕਸੀਡੈਂਟਸ ਤੇ ਬਹੁਤ ਭਰਪੂਰ ਹੁੰਦੇ ਨੇ, ਉਹ ਐਂਟੀ ਇਨਫਲੇਮੇਟਰੀ ਵੀ ਹੁੰਦੀ ਹੈ। ਜਿਹੜੀ ਕਰਕਿਊਮਿਨ ਹੁੰਦਾ, ਜਿਹੜਾ ਹਲਦੀ ਦੇ ਵਿੱਚ ਪਾਇਆ ਜਾਂਦਾ ਤੱਤ ਹੈ, ਉਹ ਆਪਣੀ ਬਾਡੀ ਲਈ ਬਹੁਤ ਵਧੀਆ। ਸੇਮ ਉਸੇ ਤਰ੍ਹਾਂ ਅਦਰਕ ਵੀ ਹੀ ਕੰਮ ਕਰਦਾ, ਇਨਫਲੇਮੇਸ਼ਨ ਨੂੰ ਘੱਟ ਕਰਦਾ, ਜਿਹੜੀਆਂ ਨਸਾਂ ਸੁੱਜੀਆਂ ਹੁੰਦੀਆਂ ਨੇ ਉਹਨਾਂ ਨੂੰ ਘੱਟ ਕਰਨ ਦੇ ਵਿੱਚ ਆਪਣੀ ਮਦਦ ਕਰਦਾ। ਸੋ ਇੱਕ ਗਲਾਸ ਪਾਣੀ ਦੇ ਵਿੱਚ ਆਪਾਂ ਜਿਹੜਾ ਅਦਰਕ ਹੈ ਉਹ ਐਡੇ ਐਡੇ 4 ਪੀਸ ਆਪਾਂ ਪਾ ਲਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਪੀਣ ਨੂੰ ਔਖਾ ਹੁੰਦਾ। ਸੋ ਜਿੰਨਾ ਟਾਈਮ ਇਹ ਉਬਲ ਰਿਹਾ, ਓਨਾ ਟਾਈਮ ਆਪਾਂ ਫਿਰ ਦੁੱਧ ਨੂੰ ਟੇਸਟ ਕਰਦੇ ਹਾਂ। ਇਸ ਨੂੰ ਚੰਗੀ ਤਰ੍ਹਾਂ ਉਬਾਲਾਂਗੇ, ਫਿਰ ਠੰਡਾ ਕਰਕੇ ਇਹ ਵੀ ਪੀ ਕੇ ਦਿਖਾਵਾਂਗੇ। ਅੱਧਾ ਗਲਾਸ ਪੀ ਲਿਆ ਆਪਾਂ, ਅੱਧਾ ਰਹਿ ਗਿਆ, ਇਹ ਵੀ ਪੀ ਕੇ ਫਿਰ ਆਪਾਂ ਤੁਹਾਨੂੰ ਉਹ ਵੀ ਟੇਸਟ ਕਰਕੇ ਦਿਖਾਉਂਦੇ ਹਾਂ। ਹਿਲਾਉਂਦੇ ਰਹਿਣਾ, ਨਹੀਂ ਤਾਂ ਹਲਦੀ ਥੱਲੇ ਬੈਠ ਜਾਏਗੀ। ਤੁਹਾਡੇ ਸਾਹਮਣੇ ਪੀਤਾ ਆਪਾਂ, ਤੁਸੀਂ ਵੀ ਪੀਣਾ ਸ਼ੁਰੂ ਕਰੋ। ਔਰ ਓਨਾ ਟਾਈਮ ਹੁਣ ਦੇਖੋ ਆਪਾਂ ਗੈਸ ਥੋੜ੍ਹਾ ਤੇਜ਼ ਕੀਤਾ ਤਾਂ ਕਿ ਜਿਹੜਾ ਇਹਦਾ ਅਦਰਕ ਦਾ ਰਸ ਹੈ ਉਹ ਨਿਕਲ ਕੇ ਇਹਦੇ ਵਿੱਚ ਸਾਹਮਣੇ ਆਵੇ ਔਰ ਜਿਹੜੇ ਆਪਣੇ ਬਾਡੀ ਨੂੰ ਚੀਜ਼ ਚਾਹੀਦੀ ਆ ਉਹ ਆਪਾਂ ਫਟਾਫਟ ਪੀਣੀ ਸ਼ੁਰੂ ਕਰੀਏ। ਸੋ ਇੰਤਜ਼ਾਰ ਕਰਦੇ ਹਾਂ, ਮਿਲਦੇ ਹਾਂ ਜਲਦ, ਜਿੰਨਾ ਟਾਈਮ ਇਹ ਉਬਲਦਾ, ਉਸ ਤੋਂ ਬਾਅਦ ਪੁਣ ਕੇ ਤੁਹਾਨੂੰ ਇਹ ਵੀ ਪੀ ਕੇ ਦਿਖਾਵਾਂਗੇ। ਅਦਰਕ ਵਾਲਾ ਜਿਹੜਾ ਆਪਣਾ ਪਾਣੀ ਹੈ ਇਹ ਵੀ ਉਬਲ ਕੇ ਤਿਆਰ ਹੈ। ਇਸ ਨੂੰ ਹੁਣ ਆਪਾਂ ਬੰਦ ਕਰਦੇ ਹਾਂ ਗੈਸ ਨੂੰ ਔਰ ਫਟਾਫਟ ਇਸ ਨੂੰ ਆਪਾਂ ਹੁਣ ਪੁਣਦੇ ਹਾਂ ਔਰ ਪੁਣ ਕੇ ਇਸ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਤੇ ਆਪਾਂ ਪੀਵਾਂਗੇ, ਇਹ ਵੀ ਤੁਹਾਨੂੰ ਪੀ ਕੇ ਦਿਖਾਵਾਂਗੇ।
ਹੈ, ਇਸ ਨੂੰ ਤੁਸੀਂ ਸਬਜ਼ੀ ਦੇ ਵਿੱਚ ਵੀ ਵਰਤ ਸਕਦੇ ਹੋ। ਸੋ ਇਹ ਪਾਣੀ ਬਹੁਤ ਗਰਮ ਹੈ, ਇਸ ਨੂੰ ਠੰਡਾ ਹੋਣ ਦੇਵਾਂਗੇ, ਫਿਰ ਪੀਵਾਂਗੇ। ਥੋੜਾ ਜਿਹਾ ਠੰਡਾ ਹੋ ਗਿਆ, ਪਰ ਕੱਚ ਦੇ ਗਲਾਸ 'ਚ ਫਿਰ ਵੀ ਪੀਣਾ ਔਖਾ, ਇਸ ਨੂੰ ਆਪਾਂ ਸਟੀਲ ਦੇ ਗਲਾਸ ਦੇ ਵਿੱਚ ਪਾ ਰਹੇ ਹਾਂ। ਹੁਣ ਤੁਹਾਨੂੰ ਇਹ ਵੀ ਆਪਾਂ ਪੀ ਕੇ ਦਿਖਾਵਾਂਗੇ ਅਦਰਕ ਦਾ ਪਾਣੀ। ਹੁਣ ਸਵਾਲ ਪੁੱਛਿਆ ਜਾਊਗਾ ਵੀ ਅਦਰਕ ਦਾ ਪਾਣੀ ਕਦੋਂ ਪੀਣਾ? ਜਿਹੜਾ ਪਹਿਲਾਂ ਹਲਦੀ ਦਾ ਦੁੱਧ ਪੀਤਾ, ਉਹ ਤੁਸੀਂ ਸਵੇਰੇ ਨਾਸ਼ਤੇ ਤੋਂ ਪਹਿਲਾਂ ਪੀ ਸਕਦੇ ਹੋ, ਦੁਪਹਿਰ ਦੀ ਰੋਟੀ ਤੋਂ ਪਹਿਲਾਂ, ਰਾਤ ਦੀ ਰੋਟੀ ਤੋਂ ਪਹਿਲਾਂ ਪੀ ਸਕਦੇ ਹੋ। ਤਿੰਨੇ ਟਾਈਮ ਕਿਸੇ ਟਾਈਮ ਪੀ ਲਓ, ਦਿਨ ਦੇ ਵਿੱਚ ਇੱਕ ਵਾਰ ਪੀਣਾ। ਜਿਹੜਾ ਅਦਰਕ ਦਾ ਪਾਣੀ ਆ, ਉਹ ਸਵੇਰੇ ਜਦੋਂ ਤੁਸੀਂ ਉੱਠਣਾ ਨਿਰਣੇ ਕਾਲਜੇ ਉਦੋਂ ਪੀਣਾ। ਇਹ ਪਾਣੀ ਆ ਜਿਹੜਾ। ਜਿਹੜਾ ਦੁੱਧ ਆ, ਉਹ ਸਵੇਰੇ, ਦੁਪਹਿਰੇ, ਸ਼ਾਮ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਇੱਕ ਵਾਰੀ ਪੀਣਾ, ਤਿੰਨ ਵਾਰੀ ਨਹੀਂ, ਮਤਲਬ ਦਿਨ 'ਚ ਕਿਸੇ ਵੀ ਟਾਈਮ ਪੀ ਸਕਦੇ ਹੋ। ਇਸ ਨੂੰ ਤੁਸੀਂ ਖਾਲੀ ਪੇਟ ਪੀਣਾ ਹੈ ਔਰ ਸਵੇਰੇ ਜਦੋਂ ਨਿਰਣੇ ਕਾਲਜੇ ਆਪਾਂ ਉੱਠਦੇ ਹਾਂ। ਅਗਰ ਤੁਸੀਂ ਅਦਰਕ ਦੀ ਚਾਹ ਪੀਂਦੇ ਹੋ, ਤੁਹਾਨੂੰ ਟੇਸਟ ਦਾ ਪਤਾ ਹੋਏਗਾ। ਬਸ ਉਹਦੇ ਵਿੱਚੋਂ ਚਾਹ ਪੱਤੀ ਕੱਢ ਦਿਓ, ਖੰਡ ਕੱਢ ਦਿਓ, ਦੁੱਧ ਕੱਢ ਦਿਓ, ਜਿਹੜਾ ਪਿੱਛੇ ਚੀਜ਼ ਬਚ ਗਈ ਉਹ ਜਿਹਾ ਟੇਸਟ ਨਿਕਲ ਕੇ ਸਾਹਮਣੇ ਆ ਰਿਹਾ। ਤੁਹਾਡੇ ਸਾਹਮਣੇ ਅੱਜ ਆਪਾਂ ਦੋ ਡਰਿੰਕ ਬਣਾਏ, ਦੋਨੇ ਪੀਤੇ। ਅਗਰ ਤੁਸੀਂ ਇਹ ਦੋਨੇ ਡਰਿੰਕ ਬਣਾ ਕੇ ਅੱਜ ਤੋਂ ਸ਼ੁਰੂ ਕਰ ਦੋਗੇ, ਦੋਨੇ ਗਲਾਸ ਪੀਣੇ ਸ਼ੁਰੂ ਕਰ ਦੋਗੇ, ਤੁਹਾਡੀਆਂ ਜਿਹੜੀਆਂ ਬੰਦ ਪਈਆਂ ਨਸਾਂ ਨੇ, ਜਿਹੜੀਆਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਘਟਿਆ ਹੋਇਆ ਹੈ, ਲੱਤਾਂ ਦੇ ਵਿੱਚ ਜਲਨ ਰਹਿੰਦੀ ਹੈ, ਉਹ ਬਹੁਤ ਜਲਦੀ ਠੀਕ ਹੋਣ ਵਾਲੀ ਹੈ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਅੱਜ ਵਾਲੇ ਡਰਿੰਕ ਬਣਾਉਣੇ ਸ਼ੁਰੂ ਕਰ ਦੋਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਅਗਰ ਤੁਹਾਨੂੰ ਆਰਾਮ ਮਿਲਿਆ ਤਾਂ ਵੀ ਸਾਨੂੰ ਦੱਸਿਓ। ਸੋ ਮਿਲਾਂਗੇ ਜਲਦ ਇੱਕ ਨਵੀਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।